ਲਗਾਤਾਰ ਵੱਖ-ਵੱਖ ਉਮੀਦਵਾਰਾਂ ਦੇ ਵੱਲੋਂ ਲੋਕ ਸਭਾ ਚੋਣ ਲੈ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ। ਤੁਹਾਨੂੰ ਦੱਸਦੇ ਕਿ ਪੰਜਾਬ ਦੇ ਵਿੱਚ 1 ਜੂਨ ਨੂੰ ਲੋਕ ਸਭਾ ਦੀ ਚੋਣ ਹੈ, ਜਿੱਥੇ ਲਗਾਤਾਰ ਗਰਮੀ ਦਾ ਸੇਕ ਤੇ ਵਧੇ, ਉੱਥੇ ਹੁਣ ਇੱਕ ਪਾਸੇ ਸਿਆਸਤ ਦਾ ਸੇਕ ਵੀ ਲਗਾਤਾਰ ਵੱਧਦਾ ਜਾ ਰਿਹਾ। ਲਗਾਤਾਰ ਜਿੱਥੇ ਉਮੀਦਵਾਰਾਂ ਵੱਲੋਂ ਤਾਂ ਚੋਣ ਪ੍ਰਚਾਰ ਕੀਤਾ ਹੀ ਜਾ ਰਿਹਾ, ਹੁਣ ਉਮੀਦਵਾਰਾਂ ਦੇ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਵੀ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਤੋਂ ਜਿਹੜਾ ਮੌਜੂਦਾ ਸੰਸਦ ਨੇ Gurjeet Aujla, ਜੋ ਕਿ ਕਾਂਗਰਸ ਦੇ ਉਮੀਦਵਾਰ ਵੀ ਨੇ, ਉਹਨਾਂ ਦੀ ਧਰਮ ਪਤਨੀ ਦੇ ਵੱਲੋਂ ਲਗਾਤਾਰ ਚੋਣ ਪ੍ਰਚਾਰ ਜਿਹੜਾ ਕੀਤਾ ਜਾ ਰਿਹਾ ਹੈਗਾ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਸਾਡੇ ਨਾਲ ਮੈਮ ਨੇ, ਕਿਉਂਕਿ ਮੈਮ ਜਿੱਥੇ ਲਗਾ ਤੁਸੀਂ ਘਰ ਤਾਂ ਸੰਭਾਲ ਹੀ ਰਹੇ ਸੀਗੇ, ਘਰ ਤਾਂ ਤੁਸੀਂ ਮੈਮ ਸੰਭਾਲ ਹੀ ਰਹੇ ਸੀਗੇ, ਹੁਣ ਮੋਢੇ ਨਾਲ ਮੋਢਾ ਲਾ ਕੇ ਤੁਹਾਨੂੰ ਚੋਣ ਪ੍ਰਚਾਰ ਕੀਤਾ ਜਾ ਰਿਹਾ ਔਜਲਾ ਜੀ ਦਾ।
ਜੀ ਬਿਲਕੁਲ, ਹੁਣ ਇਲੈਕਸ਼ਨ ਦਾ ਟਾਈਮ ਹੈ ਔਰ ਹੁਣ ਸਾਰੇ ਪਰਿਵਾਰ ਨੂੰ ਇਕੱਠਾ ਹੋ ਕੇ ਕੰਮ ਕਰਨ ਦੀ ਜ਼ਰੂਰਤ ਹੈ, ਲੋੜ ਹੈ।
ਮੈਮ ਕਿੰਨਾ ਕੁ ਚੈਲੰਜਿੰਗ ਹੈ, ਕਿਉਂਕਿ ਘਰ ਦਾ ਕੰਮ ਤਾਂ ਤੁਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਕਰਦੇ ਆ ਰਹੇ ਹੋ, ਪਰ ਇਹ ਜਿਹੜਾ ਕੰਮ ਤਾਂ ਚੋਣਾਂ ਦੇ ਲਾਗੇ ਤੁਸੀਂ ਚੋਣ ਪ੍ਰਚਾਰ ਕਰ ਰਹੇ ਹੋ, ਕਿੰਨਾ ਕੁ ਚੈਲੰਜ, ਕਿੰਨੀ ਕੁ ਤਬਦੀਲੀ ਲੈ ਕੇ ਆਏ ਖੁਦ ਤੇ?
ਦੇਖੋ, ਹਰ ਇੱਕ ਕਿਸੇ ਵੀ ਪ੍ਰੋਫੈਸ਼ਨ ਦੇ ਆਪਣੇ ਚੈਲੰਜਸ ਜ਼ਰੂਰ ਹੁੰਦੇ ਨੇ, ਪਰ ਇੱਕ ਔਰਤ 'ਚ ਬਹੁਤ ਕਪੈਸਿਟੀ ਹੁੰਦੀ ਹੈ, ਉਹ ਜਦੋਂ ਕੁਝ ਠਾਣ ਲੈਂਦੀ ਹੈ, ਉਹ ਜ਼ਰੂਰ ਕਰ ਲੈਂਦੀ ਹੈ।
ਮੈਮ ਕੋਈ ਤਿਆਰੀ ਵੀ ਕਰਦੇ ਹੋ ਕਿ ਅੱਜ ਕੀ ਸਪੀਚ ਦੇਣੀ ਹੈ, ਲੋਕਾਂ ਵਿੱਚ ਕਿਸ ਤਰ੍ਹਾਂ ਵਿਚਰਨਾ ਹੈ, ਕੋਈ ਤਿਆਰੀ ਕਰਦੇ ਹੋ ਕਿ ਜੋ ਮਨ ਤੇ ਆਇਆ ਉਹੀ ਗੱਲ ਕਰ ਲੈਣੀ ਹੈ?
ਜੀ ਨਹੀਂ, ਤਿਆਰੀ ਕਦੀ ਕਰਕੇ ਬੰਦਾ ਮੈਨੂੰ ਲੱਗਦਾ ਹੈ ਕਿ ਨਹੀਂ ਐਡਰੈਸ ਕਰ ਸਕਦਾ। ਉਹ ਆਪਣੇ ਦਿਲੋਂ ਜੋ ਵੀ ਉਹਦੇ ਦਿਲ 'ਚ ਆ, ਉਹ ਦਿਲੋਂ ਬੋਲੂਗਾ ਤੇ ਉਹ ਜ਼ਰੂਰ ਅਗਲੇ ਦੇ ਦਿਲ ਤੱਕ ਪਹੁੰਚੂਗਾ।
ਤੇ ਮੈਮ ਲੋਕਾਂ ਵਿੱਚ ਕਿਸ ਤਰ੍ਹਾਂ ਵਿਚਰਦੇ ਹੋ, ਕੀ ਗੱਲਬਾਤ ਕਰਦੇ ਹੋ, ਕਿਹੜੇ ਮੁੱਦੇ ਤੁਸੀਂ ਗੱਲਬਾਤ ਕੀਤੀ ਜਾਂਦੀ ਹੈ, ਕਿਉਂਕਿ ਮਹਿੰਗਾਈ ਲਗਾਤਾਰ ਵੱਧਦੀ ਜਾ ਰਹੀ ਹੈ, ਕਿਸ ਤਰ੍ਹਾਂ ਤੁਸੀਂ ਲੋਕਾਂ ਵਿੱਚ ਵਿਚਰ ਰਹੇ ਹੋ?
ਅਸੀਂ ਤੇ ਜੀ ਔਜਲਾ ਸਾਹਿਬ ਦੇ ਕੀਤੇ ਹੋਏ ਕੰਮ ਲੋਕਾਂ ਨੂੰ ਦਿਖਾ ਰਹੇ ਹਾਂ ਕਿ ਕਿਹੜੇ ਕੰਮ ਉਹਨਾਂ ਨੇ ਕੀਤੇ ਨੇ, ਉਹਨਾਂ ਦੀ ਅਵੇਲੇਬਿਲਿਟੀ, ਉਹਨਾਂ ਦੀ ਇਮਾਨਦਾਰੀ, ਉਹਨਾਂ ਦਾ ਨਾਨ ਕੰਟਰੋਵਰਸ਼ੀਅਲ ਹੋਣਾ। ਸੋ ਲੋਕੀ ਪਿਆਰ ਕਰ ਰਹੇ ਨੇ ਔਰ ਉਹ ਤੁਹਾਨੂੰ ਦਿਸ ਹੀ ਰਿਹਾ ਹੈ।
ਤੇ ਮੈਮ ਸਵੇਰੇ ਮੈਮ ਕਿੰਨੇ ਕੁ ਵਜੇ ਨਿਕਲ ਜਾਂਦੇ ਹੋ, ਕਿੰਨੇ ਕੁ ਵਜੇ ਫ੍ਰੀ ਹੁੰਦੇ ਹੋ ਮੈਮ, ਪੂਰਾ ਸ਼ਡਿਊਲ ਕਿਸ ਤਰ੍ਹਾਂ ਤੁਹਾਡਾ ਰਹਿੰਦਾ ਹੈਗਾ?
ਇਸ ਤਰ੍ਹਾਂ ਕੋਈ ਫਿਕਸ ਟਾਈਮਿੰਗਸ ਨਹੀਂ ਹੈਗੇ ਅੱਜ ਕੱਲ੍ਹ ਤੇ ਕਦੀ 4-5 ਵਜੇ ਵੀ ਨਿਕਲ ਜਾਂਦੇ ਨੇ ਔਰ ਕਦੀ 6-7 ਵਜੇ ਵੀ ਨਿਕਲਦੇ ਨੇ, ਸੋ ਕੋਈ ਫਿਕਸ ਟਾਈਮ ਨਹੀਂ।
ਤੇ ਮੈਮ ਔਜਲਾ ਸਾਹਿਬ ਨਾਲ ਮੇਲ ਹੁੰਦਾ ਤੁਹਾਡਾ ਕਿ ਕਿਉਂਕਿ ਉਹ ਵੀ ਬਿਜ਼ੀ ਰਹਿੰਦੇ ਆ, ਕਦੋਂ ਮੇਲ ਹੁੰਦਾ ਤੇ ਕੀ ਗੱਲਬਾਤ ਕੀਤੀ ਜਾਂਦੀ ਦੋਵਾਂ ਤੁਹਾਡੇ ਵਿੱਚ, ਔਜਲਾ ਸਾਹਿਬ ਤੁਹਾਡੇ ਵਿੱਚ ਕੀ ਗੱਲ ਰਹਿੰਦੀ ਜਦੋਂ ਵੀ ਤੁਸੀਂ ਮੇਲ ਕਰਦੇ ਹੋ?
ਜੀ ਕੋਸ਼ਿਸ਼ ਕਰੀਦੀ ਹੈ ਕਿ ਜੋ ਦਿਨ ਦੇ ਵਿੱਚ ਅਸੀਂ ਕੀਤਾ ਹੈ, ਉਹ ਇੱਕ ਵਾਰ ਬੈਠ ਕੇ ਅਸੀਂ ਡਿਸਕਸ ਕਰੀਏ ਕਿ ਕਿੱਥੇ ਕਿੱਥੇ ਅਸੀਂ ਗਏ ਸੀ, ਕਿਵੇਂ ਦਾ ਸਾਨੂੰ ਰਿਸਪੌਂਸ ਮਿਲਿਆ। ਸੋ ਜ਼ਰੂਰੀ ਨਹੀਂ ਹੈ ਕਿ ਐਵਰੀਡੇ ਅਸੀਂ ਮਿਲ ਸਕੀਏ, ਕਦੀ ਨਹੀਂ ਵੀ ਟਾਈਮ ਮਿਲਦਾ, ਅੱਗੇ ਪਿੱਛੇ ਹੋ ਜਾਂਦਾ ਟਾਈਮ।
ਮੈਮ ਬੱਚੇ ਵੀ ਪੂਰਾ ਸਾਥ ਦੇ ਰਹੇ ਨੇ ਚੋਣ ਪ੍ਰਚਾਰ ਦੇ ਵਿੱਚ।
ਜੀ ਬਿਲਕੁਲ, ਦੋਨੋਂ ਬੱਚੇ ਵੀ ਬਿਲਕੁਲ ਨਾਲ ਨੇ ਸਾਰੇ, ਉਹਨਾਂ ਦੀ ਸਿਸਟਰ ਵੀ ਹੈ, ਉਹਨਾਂ ਦਾ ਬ੍ਰਦਰ ਵੀ, ਸਾਡੀ ਸਾਰੀ ਫੈਮਿਲੀ ਨਾਲ ਹੈ।
ਉਹ ਬਿਲਕੁਲ ਮੈਮ ਕੀ ਅੰਮ੍ਰਿਤਸਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ 1 ਜੂਨ ਨੂੰ ਪੰਜਾਬ ਦੇ ਵਿੱਚ ਚੋਣ ਆ, ਅੰਮ੍ਰਿਤਸਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਅੰਮ੍ਰਿਤਸਰ ਵਾਸੀਆਂ ਨੂੰ ਇਹੀ ਕਹੂੰਗੀ ਜੀ ਕਿ ਕੈਂਡੀਡੇਟ ਦੇ ਕੰਮ ਦੇਖੋ, ਕੈਂਡੀਡੇਟ ਦੇ ਕੈਰੈਕਟਰ ਦੇਖੋ ਕਿ ਉਹ ਕਿਸ ਤਰ੍ਹਾਂ ਦਾ ਹੈ, ਔਰ ਫਿਰ ਬੜੀ ਸੋਚ ਸਮਝ ਕਰਕੇ ਉਹ ਇੱਕ ਅੱਛਾ ਕੈਂਡੀਡੇਟ ਚੁਣ ਕੇ ਤੇ ਉਹਨੂੰ ਭੇਜਣ ਪਾਰਲੀਮੈਂਟ ਦੇ ਵਿੱਚ।
ਮੈਮ, ਲਗਾਤਾਰ ਜਿਹੜੇ ਵਿਰੋਧੀ ਉਮੀਦਵਾਰ ਲਗਾਤਾਰ ਸਵਾਲ ਖੜੇ ਕਰ ਰਹੇ ਔਜਲਾ ਸਾਹਿਬ ਤੇ ਕਿ ਇਹਨਾਂ ਵੱਲੋਂ ਕੋਈ ਕੰਮ ਨਹੀਂ ਕਰਵਾਏ ਗਏ ਸੀ।
ਦੇਖੋ, ਮੈਂ ਉਹਦੇ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੀ। ਇਹ ਵਿਰੋਧੀਆਂ ਕੋਲ ਹੁਣ ਇਸ ਵੇਲੇ ਕੋਈ ਗੱਲ ਨਹੀਂ ਹੈਗੀ ਔਜਲਾ ਸਾਹਿਬ ਦੇ ਅਗੇਂਸਟ ਕਰਨ ਲਈ, ਸੋ ਇੱਧਰ ਉੱਧਰ ਦੀਆਂ ਗੱਲਾਂ ਮਾਰ ਰਹੇ ਨੇ, ਹੋਰ ਕੁਝ ਨਹੀਂ ਹੈ, ਟਾਈਮ ਪਾਸ ਕਰ ਰਹੇ ਨੇ।
ਸੋ ਬਿਲਕੁਲ ਲਗਾਤਾਰ ਜਿਹੜਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਪਰਿਵਾਰਿਕ ਸਦੱਸਿਆਂ ਦੇ ਵੱਲੋਂ, ਵੱਖ-ਵੱਖ ਉਮੀਦਵਾਰਾਂ ਵੱਲੋਂ। ਤਸਵੀਰਾਂ ਤੁਹਾਨੂੰ ਅਸੀਂ ਵਿਖਾਈ ਸੀਗੀ ਅੰਮ੍ਰਿਤਸਰ ਦੇ ਮਜੀਠਾ ਰੋਡ ਦੇ ਗੋਪਾਲ ਨਗਰ ਦੀਆਂ, ਜਿੱਥੇ ਜਿਹੜੇ Gurjeet Aujla ਜੋ ਕਿ ਮੌਜੂਦਾ ਸਾਂਸਦ ਨੇ ਅੰਮ੍ਰਿਤਸਰ ਤੋਂ, ਉਹਨਾਂ ਦੀ ਧਰਮ ਪਤਨੀ ਦੇ ਵੱਲੋਂ ਲਗਾਤਾਰ ਚੋਣ ਪ੍ਰਚਾਰ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ ਵਾ। ਅਸੀਂ ਬਾਕੀ ਲੋਕਾਂ ਨਾਲ ਵੀ ਗੱਲ ਕਰਾਂਗੇ, ਤੁਹਾਨੂੰ ਦੱਸ ਦਈਏ ਕਿ ਜਿਹੜੇ ਔਜਲਾ ਦੀ ਜਿਹੜੀ ਲੜਕੀ ਆ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ, ਕਿਉਂਕਿ ਉਹਨਾਂ ਵੱਲੋਂ ਵੀ ਲਗਾਤਾਰ ਜਿਹੜਾ ਚੋਣ ਪ੍ਰਚਾਰ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ ਵਾ। ਤਸਵੀਰਾਂ ਤੁਹਾਨੂੰ ਅਸੀਂ ਵਿਖਾ ਰਹੇ, ਲਗਾਤਾਰ ਲੋਕਾਂ ਵਿੱਚ ਜਿਹੜਾ ਵਿਚਰ ਰਹੇ ਨੇ ਧਰਮ ਪਤਨੀ ਜਿਹੜੇ ਨੇ Gurjeet Aujla, ਜੋ ਕਿ ਮੌਜੂਦਾ ਸਾਂਸਦ ਨੇ ਆਮ ਅੰਮ੍ਰਿਤਸਰ ਤੋਂ, ਉਹ ਲਗਾਤਾਰ ਲੋਕਾਂ ਦੇ ਨਾਲ ਗੱਲਬਾਤ ਵੀ ਕਰ ਰਹੇ ਨੇ। ਤੇ ਜਿੱਥੇ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਕਿ ਸਵੇਰ ਤੋਂ ਹੀ ਜਿਹੜੇ ਉਹਨਾਂ ਵੱਲੋਂ ਤਿਆਰੀਆਂ ਕਰਤੀ ਜਾਂਦੀਆਂ ਤੇ ਬਹੁਤ ਜਿਹੜਾ ਘੱਟ ਉਹ ਮੇਲ ਵੀ ਹੁੰਦਾ। ਅਸੀਂ ਜਿਹੜੇ Gurjeet Aujla ਦੀ ਜਿਹੜੀ ਲੜਕੀ ਹੈ, ਅਸੀਂ ਉਹਨਾਂ ਨਾਲ ਵੀ ਜ਼ਰੂਰ ਉਹ ਗੱਲਬਾਤ ਕਰਾਂਗੇ, ਕਿਉਂਕਿ ਲਗਾਤਾਰ ਉਹ ਵੀ ਜਿਹੜਾ ਉਹ ਵਿਚਰ ਰਹੇ ਨੇ। ਸੋ ਬਿਲਕੁਲ ਤਸਵੀਰਾਂ ਹੀ ਤੁਹਾਨੂੰ ਵਿਖਾ ਰਿਹਾ। ਸੋ ਬਿਲਕੁਲ ਅਸੀਂ ਜਿਹੜੇ ਮੌਜੂਦਾ ਸਾਂਸਦ ਹੈ ਤੇ ਕਾਂਗਰਸ ਦੇ ਉਮੀਦਵਾਰ ਨੇ ਲੋਕ ਸਭਾ ਤੋਂ Gurjeet Aujla ਦੀ ਧਰਮ ਪਤਨੀ ਨਾਲ ਅਸੀਂ ਗੱਲਬਾਤ ਕੀਤੀ ਸੀਗੀ ਤੇ ਉਹਨਾਂ ਨੇ ਸਾਫ਼-ਸਾਫ਼ ਕਿਹਾ ਸੀਗਾ ਕਿ ਚੋਣਾਂ ਦੇ ਵੇਲੇ ਜਿਹੜਾ ਲਗਾਤਾਰ ਜਿੱਥੇ ਇੱਕ ਪਾਸੇ ਲਗਾਤਾਰ ਉਹਨਾਂ ਵੱਲੋਂ ਤੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਤੇ ਉਹ ਵੀ ਜਿਹੜਾ ਆਪਣੇ ਹਸਬੈਂਡ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਵੱਲੋਂ ਲਗਾਤਾਰ ਜਿਹੜਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈਗਾ। ਤੇ ਅਸੀਂ ਜਿਹੜੀ ਉਹਨਾਂ ਦੀ ਲੜਕੀ ਸੀਗੀ, ਅਸੀਂ ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਸੀਗੀ, ਪਰ ਉਹ ਵਿਅਸਤ ਸੀਗੇ ਚੋਣ ਪ੍ਰਚਾਰ ਕਰੇ, ਪਰ ਉਹਨਾਂ ਨਾਲ ਗੱਲਬਾਤ ਹੋ ਨਹੀਂ ਸਕੀ। ਪਰ Gurjeet Aujla ਜਿਹੜੀ ਧਰਮ ਪਤਨੀ ਹੈ, ਉਹ ਲਗਾਤਾਰ ਅੰਮ੍ਰਿਤਸਰ ਦੇ ਵੱਖ-ਵੱਖ ਖੇਤਰ ਦੇ ਵਿੱਚ ਜਾ ਕੇ ਲਗਾਤਾਰ Gurjeet Aujla ਦੇ ਕਾਂਗਰਸ ਦੇ ਲਈ ਜਿਹੜਾ ਉਹ ਚੋਣ ਪ੍ਰਚਾਰ ਕਰਦੇ ਨਜ਼ਰ ਆ ਰਹੇ। ਹੁਣ ਵੇਖਣਾ ਇਹੀ ਹੋਏਗਾ ਕਿ 1 ਜੂਨ ਨੂੰ ਅੰਮ੍ਰਿਤਸਰ ਵਾਸੀ ਕਿਸ ਨੂੰ ਜਿਹੜਾ ਵੋਟ ਪਾਉਂਦੇ ਤੇ 4 ਜੂਨ ਨੂੰ ਕਿਸ ਦੇ ਸਿਰ ਜਿਹੜਾ ਉਹ ਜਿੱਤ ਦਾ ਸਿਹਰਾ ਸਜੂਗਾ। ਕੈਮਰਾਮੈਨ ਦਲੀਪ ਨਾਲ ਭਰਤ ਸ਼ਰਮਾ, ਜ਼ੀ ਮੀਡੀਆ, Amritsar.